ਅਸੀਂ ਲਗਭਗ 35 ਤੋਂ 40 ਸਾਲ ਹੋ ਗਏ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਹਾਂ ਅਤੇ ਕਈ ਬੰਦੇ ਸਾਡੇ ਨਾਲ ਆਏ, ਜਿਵੇਂ ਅਸੀਂ ਬੇਅੰਤ ਸਿੰਘ ਦੇ ਵੇਲੇ ਦੇ ਸੀਗੇ, ਉਹਨਾਂ ਨੇ ਸਾਨੂੰ ਜਾਣੀ ਕਿ ਬਲੋਕ ਦੇ ਵਿੱਚ ਜਿਹੜੀ ਸੈਕਟਰੀ ਦੀ ਚਿੱਠੀ ਸੀਗੀ ਉਹਨਾਂ ਦਿੱਤੀ ਸੀ। ਉਹ ਅਸੀਂ ਉਹ ਟਾਈਮ ਦੇਖਿਆ ਅੱਤਵਾਦ ਦਾ, ਜਦੋਂ ਜਾਣੀ ਕਿ ਸਾਡੇ ਆਤਮ ਨਗਰ ਹਲਕੇ ਦੇ ਵਿੱਚ ਕੋਈ ਵੀ ਕਾਂਗਰਸ ਦਾ ਝੰਡਾ ਚੱਕਣ ਨੂੰ ਤਿਆਰ ਨਹੀਂ ਸੀਗਾ। ਅੱਤਵਾਦ ਦੇ ਨਾਲ ਲੋਕ ਇੰਨੇ ਡਰਦੇ ਸੀਗੇ, ਤਾਂ ਸਾਡੇ ਕੋਲ ਉਸ ਟਾਈਮ DC ਨੇ ਉਹਨਾਂ ਨੇ ਇਹ ਸੱਭਿਆਚਾਰ ਮੇਲੇ ਜਿਹੜੇ ਸੀਗੇ ਉਹਨਾਂ ਸਾਨੂੰ ਤੋਂ ਕਰਵਾਏ। ਉਹਦਾ ਖਰਚਾ ਵੀ ਉਸ ਟਾਈਮ ਉਹ DC ਸਾਹਿਬ ਨੇ ਉਹਨਾਂ ਆਪ ਕੀਤਾ ਸੀਗਾ ਅਤੇ ਅਸੀਂ ਬਹੁਤ ਇਕੱਠ ਉਸ ਤੋਂ ਕੀਤਾ, ਕਿਉਂਕਿ ਛੋਟਾ ਬਚਪਨ ਸੀਗਾ, ਇਸ ਬਚਪਨ ਦੇ ਵਿੱਚ ਇੰਨਾ ਜ਼ਿਆਦਾ ਜ਼ਿਆਦਾ ਨਹੀਂ ਸੀਗਾ ਡਰ ਭੌ ਨਹੀਂ ਸੀਗਾ ਸਾਨੂੰ ਇਹਦਾ। ਅਤੇ ਫਿਰ 92 ਦੇ ਵਿੱਚ ਇੱਥੋਂ ਦਾਖਾ ਸਾਹਿਬ ਇਲੈਕਸ਼ਨ ਲੜੇ ਅਤੇ MLA ਬਣੇ ਔਰ ਫਿਰ ਮੰਤਰੀ ਬਣੇ, ਅਸੀਂ ਉਹਨਾਂ ਨਾਲ ਚੱਲਦੇ ਰਹੇ। ਉਸ ਤੋਂ ਬਾਅਦ ਇੱਕ ਇਸ ਹਲਕੇ ਦੇ ਵਿੱਚ ਬੀਰਮੀ ਸਾਹਿਬ ਆਏ, ਆਪਾਂ ਉਹਨਾਂ ਨੂੰ ਵੀ ਜਿਤਾਇਆ। ਫਿਰ ਕੜਬਲ ਸਾਹਿਬ ਆਏ, ਆਪਾਂ ਦੋ ਵਾਰ ਉਹਨਾਂ ਨੇ ਵੀ ਨਾਲ ਵੀ ਆਪਾਂ ਸਪੋਰਟ ਕੀਤੀ ਉਹਨਾਂ ਦੀ। ਪਹਿਲੀ ਵਾਰ ਜਾਣੀ ਕਿ ਉਹ ਹਾਰ ਗਏ, ਦੂਜੀ ਵਾਰ ਵੀ ਬਹੁਤ ਘੱਟ ਵੋਟਾਂ ਨਾਲ ਉਹ ਜਾਣੀ ਕਿ ਉਹ ਹਾਰੇ।
ਜਿਹੜੇ ਕੜਵਲ ਸਾਹਿਬ ਸੀਗੇ, ਉਹਨਾਂ ਦੇ ਪਾਰਟੀ ਛੱਡਣ ਦਾ ਕੀ ਕਾਰਨ ਸੀਗਾ?
ਕੜਬਲ ਸਾਹਿਬ ਦਾ ਪਾਰਟੀ ਛੱਡਣ ਦਾ ਕਾਰਨ ਤਾਂ ਹੁਣ ਸਾਨੂੰ ਇਸ ਗੱਲ ਦੀ ਸਮਝ ਲੱਗੀ, ਕਿਉਂਕਿ ਅਸੀਂ ਤਾਂ ਵਾਰ-ਵਾਰ ਉਹਨਾਂ ਕੋਲ ਗਿਆ, ਉਹਨਾਂ ਦੇ ਆਫਿਸ 'ਚ ਵੀ ਗਿਆ, ਉਹਨਾਂ ਦੀ ਫੈਕਟਰੀ ਵੀ ਗਿਆ ਔਰ ਉਹਨਾਂ ਨੂੰ ਇਹ ਵੀ ਕਿਹਾ ਉਹਨਾਂ ਨੂੰ ਅਸੀਂ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਕੋਈ ਗੱਲ ਨਹੀਂ, ਤੁਸੀਂ ਉੱਠੋ, ਕਾਂਗਰਸ ਦਾ ਕੰਮ ਕਰੋ। ਪਰ ਉਹ ਇੱਕਦਮ ਜਿਹੜੇ ਸੀਗੇ ਘਰੇ ਬਹਿ ਗਏ।
ਤੇ ਹੁਣ ਕਿਹੜੇ ਬੈਂਸ ਬ੍ਰਦਰ ਜੁਆਇਨ ਕੀਤਾ ਕਾਂਗਰਸ 'ਚ, ਅਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬੈਂਸ ਬ੍ਰਦਰ ਦੇ ਜੁਆਇਨ ਕਰਨ ਦੇ ਨਾਲ ਸਾਨੂੰ ਜਾਣੀ ਕਿ ਇਸਦਾ ਜਿਹੜਾ ਆਤਮਨਗਰ ਦਾ ਹਲਕਾ ਔਰ ਦੱਖਣੀ ਹਲਕਾ, ਇਹਦੇ ਵਿੱਚ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲੂਗਾ, ਕਿਉਂਕਿ ਆਪਾਂ ਥੋੜ੍ਹੇ ਕਮਜ਼ੋਰ ਸੀਗੇ ਕੜਵਲ ਜਾਣ ਦੇ ਨਾਲ।
ਇਹ ਕਿਵੇਂ ਕਿਹਾ ਜਾਂਦਾ ਏ ਵੀ ਹਰ ਵੋਟਾਂ ਤੋਂ ਬਾਅਦ ਬੈਂਸ ਬ੍ਰਦਰ ਪਾਰਟੀ ਛੱਡ ਦਿੰਦੇ ਆ। ਫਿਰ ਹੁਣ ਕਈ ਵਾਰ ਦੇਖਿਆ ਕਈ ਪਾਰਟੀਆਂ ਨਾਲ ਜੁੜੇ, ਵੋਟਾਂ ਤੋਂ ਬਾਅਦ ਉਹ ਪਾਰਟੀ ਨੂੰ ਛੱਡ ਦਿੰਦੇ ਆ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਤੁਹਾਡੇ ਨਾਲ ਖੜ੍ਹੇ ਰਹਿਣਗੇ ਵੋਟਾਂ ਤੋਂ ਬਾਅਦ ਅਤੇ ਇੱਦਾਂ ਹੀ ਕਰਨਗੇ?
ਵੈਸੇ ਸਾਨੂੰ ਉਹਨਾਂ ਦੀ ਉਮੀਦ ਹੈ ਕਿ ਇਸ ਵਾਰ ਐਸਾ ਨਹੀਂ ਕਰਨਗੇ, ਉਹ ਸਾਡੇ ਨਾਲ ਜਿਹੜੀ ਉਮੀਦ ਹੈ ਹਮੇਸ਼ਾ ਖੜ੍ਹੇ ਰਹਿਣਗੇ ਔਰ ਕਾਂਗਰਸ ਪਾਰਟੀ ਦੇ ਵਿੱਚ ਹੀ ਰਹਿਣਗੇ ਅਤੇ ਅਗਲੀ ਵਾਰ ਜਿਹੜਾ 2027 ਦੇ ਵਿੱਚ ਉਹ ਜਿੱਤ ਵੀ ਪ੍ਰਾਪਤ ਕਰਨਗੇ।
ਰਾਜਾ ਵੜਿੰਗ ਨੂੰ ਬਾਹਰਲਾ ਉਮੀਦਵਾਰ ਕਿਹਾ ਜਾਂਦਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿਹੜੀਆਂ ਇਹ ਲੋਕ ਸਭਾ ਦੀਆਂ ਇਲੈਕਸ਼ਨ ਹੁੰਦੇ ਨੇ, ਇਹਦੇ ਵਿੱਚ ਬਾਹਰਲੇ ਕੈਂਡੀਡੇਟ ਦਾ ਅਤੇ ਲੋਕਲ ਦਾ ਕੋਈ ਜ਼ਿਆਦਾ ਅਹਿਮੀਅਤ ਨਹੀਂ ਹੁੰਦੀ, ਕਿਉਂਕਿ ਉਹ ਜੇ ਆਪਾਂ ਦੇਖਿਆ ਜਾਈਏ ਤਾਂ ਬਿੱਟੂ ਜੀ ਵੀ ਆਏ ਸੀ, ਉਹ ਵੀ ਬਾਹਰਲੇ ਸੀਗੇ ਪਹਿਲਾਂ, ਅਤੇ ਆਪਾਂ ਉਹਨਾਂ ਨੂੰ ਵੀ ਰਿਸਪੋਂਸ ਦਿੱਤਾ ਸੀ, ਲੋਕਾਂ ਨੇ ਉਹਨਾਂ ਨੂੰ ਵੀ ਜਿਤਾਇਆ ਹੀ ਹੈ।
ਇੱਕ ਬੈਂਸ ਸਾਹਿਬ ਨੇ ਵੀਡੀਓ ਵਾਇਰਲ ਕੀਤੀ ਆ ਬਿੱਟੂ ਜੀ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਵੈਸੇ ਜਿਹੜੀ ਸੀਗੀ ਉਹ ਬਿੱਟੂ ਲਈ ਇਹ ਤਾਂ ਬਹੁਤ ਮਾੜੀ ਗੱਲ ਹੈਗੀ ਹੈ, ਜਿਹੜਾ ਜੇ ਬਿੱਟੂ ਨੇ ਇਹ ਗੱਲਾਂ ਜਿਹੜੀਆਂ ਕਹੀਆਂ ਨੇ, ਉਹਨਾਂ ਨੇ ਤਾਂ BJP ਨੂੰ ਵੀ ਔਰ ਕਾਂਗਰਸ ਨੂੰ ਵੀ ਸਾਰਿਆਂ ਨੂੰ ਲਪੇਟੇ 'ਚ ਲੈ ਲਿਆ ਹੋਇਆ। ਇੱਕ ਜਾਣੀ ਕਿ ਤਿੰਨ ਵਾਰ ਦਾ MP ਹੋਵੇ ਅਤੇ ਉਹਨੂੰ ਜਾਣੀ ਕਿ ਇਹੋ ਜਿਹੀ ਜਾਣੀ ਭਾਸ਼ਾ ਵਰਤੇ, ਉਹ ਉਮੀਦ ਨਹੀਂ ਕੀਤੀ ਜਾਂਦੀ।
ਅਤੇ ਕਿਵੇਂ ਉਹਨੂੰ ਬੈਂਸ ਟੀਮ ਪੂਰੀ ਨਾਲ ਜੁਆਇਨ ਕੀਤਾ ਉਹਨੇ, ਕਿਤੇ ਕਾਂਗਰਸ ਦੇ ਉਮੀਦਵਾਰ ਦੇ ਕੌਂਸਲਰਾਂ ਦੇ, ਉਹਨਾਂ ਨੂੰ ਇਸ ਚੀਜ਼ ਦਾ ਫਰਕ ਨਹੀਂ ਪਊਗਾ ਵੀ ਉਹ ਬੈਂਸ ਆਪਣੇ ਉਮੀਦਵਾਰ ਲਾਉਣਗੇ?
ਨਹੀਂ, ਸਾਡੀ ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਸਾਨੂੰ ਕਿਹਾ ਵੀ ਜਿੱਦਾਂ ਹੀ ਤੁਹਾਡੀ ਟੀਮ ਬਣੀ ਹੋਈ ਹੈ, ਆਪਾਂ ਉੱਦਾਂ ਹੀ ਬਰਕਰਾਰ ਰੱਖਾਂਗੇ। ਜਿਹੜੇ ਜਿਹੜੇ ਤੁਹਾਡੇ ਕੈਂਡੀਡੇਟ ਹੈਗੇ ਨੇ ਜਾਂ ਜਿਵੇਂ ਲੜਨਾ ਚਾਹੁੰਦੇ ਸੀ ਇਲੈਕਸ਼ਨ, ਅਸੀਂ ਉਹਨਾਂ ਨੂੰ ਹੀ ਪਹਿਲ ਦੇਵਾਂਗੇ ਅਤੇ ਸਾਡੇ ਬਣਾਏ ਹੋਏ ਜਿਹੜੇ ਮੁੱਦੇ ਨੇ ਉਹਨਾਂ ਦੇ ਉਹ ਚੱਲਣਗੇ।
ਹੋਰ ਕਿਤੇ ਕਿਵੇਂ ਕਈ ਲੱਗੇ ਹੋਏ ਨੇ, ਮਿਹਨਤ ਕਰ ਕਰ ਰਹੇ ਨੇ, ਬਾਅਦ ਤੋਂ ਕੌਂਸਲਰ ਦੇ ਇਲੈਕਸ਼ਨ ਆਉਣੇ ਆ ਅਤੇ ਉਹਨਾਂ ਦੀ ਟਿਕਟ ਕੱਟੀ ਜਾਈ ਤਾਂ ਫਿਰ ਫਰਕ ਨਹੀਂ ਪਊਗਾ?
ਨਹੀਂ, ਉਹਨਾਂ ਨਾਲ ਸਾਡੀ ਵੈਸੇ ਗੱਲ ਹੋ ਚੁੱਕੀ ਹੈ ਬੈਂਸ ਸਾਹਿਬ ਨਾਲ ਵੀ। ਉਹ ਕਹਿੰਦੇ ਵੀ ਨਹੀਂ, ਜਿਹੜੇ ਵੀ ਤੁਹਾਡੇ ਪਹਿਲਾਂ ਤੋਂ ਮਿਹਨਤ ਕਰ ਰਹੇ ਨੇ, ਆਪਾਂ ਉਹਨਾਂ ਨੂੰ ਹੀ ਪਹਿਲ ਦੇਵਾਂਗੇ ਅਤੇ ਉਹਨਾਂ ਨੂੰ ਹੀ ਇਲੈਕਸ਼ਨ ਲੜਾਵਾਂਗੇ। ਔਰ ਸਾਨੂੰ ਉਮੀਦ ਹੈ ਕਿ ਉਹਨਾਂ ਦੇ ਆਉਣ ਨਾਲ ਜਿਹੜੇ ਸਾਡੇ ਆਪਾਂ ਕੋਸ਼ਿਸ਼ ਜਿਹੜੇ ਆਪਣੇ ਕੌਂਸਲਰ ਦੇ ਕੈਂਡੀਡੇਟ ਸੀਗੇ, ਜਿਹਨੂੰ ਅਸੀਂ ਮੰਨ ਰਹੇ ਸੀਗੇ, ਉਹਨਾਂ ਨੂੰ ਵੀ ਯਾਨੀ ਕਿ ਵਧੀਆ ਹੁੰਗਾਰਾ ਮਿਲੂਗਾ ਔਰ ਆਪਾਂ ਸਾਰੀਆਂ ਸਾਰੀਆਂ ਜਿੱਤਾਂ ਸੀਟਾਂ ਜਿਹੜੀਆਂ ਦੱਖਣੀ ਹਲਕੇ ਦੀਆਂ ਔਰ ਆਤਮਾ ਹਲਕੇ ਦੀਆਂ ਜਿੱਤਾਂਗੇ।
ਕਿਵੇਂ ਕਿ ਜਲੰਧਰ ਵੋਟਾਂ ਹੋਈਆਂ ਸੀਗੀਆਂ, ਉੱਥੇ BJP ਦੇ ਝੰਡੇ ਥੱਲੇ ਇਹ ਗਏ ਸੀਗੇ ਉੱਧਰ ਸਮਰਥਨ ਕਰਨ ਆਪਣੀ ਪਾਰਟੀ ਨਾਲ, ਅਤੇ ਉਹਨਾਂ ਨੇ ਕਾਂਗਰਸ 'ਚ ਜੁਆਇਨ ਕਰ ਲਈ, ਇਹਨਾਂ ਦਾ ਕੁਛ ਹੈ ਮਤਲਬ?
ਨਹੀਂ, ਉਹ ਟਾਈਮ ਹੋਰ ਸੀਗਾ, ਕਿਉਂਕਿ ਉਦੋਂ ਨਾ ਤਾਂ ਉਹ BJP ਦੇ ਸੀਗੇ, ਨਾ ਉਹ ਕਾਂਗਰਸ ਦੇ ਸੀਗੇ। ਉਹ ਆਪਣੀ ਪਾਰਟੀ ਦੇ ਨਾਲ ਹੀ ਉੱਥੇ ਗਏ ਸੀਗੇ। ਉਹ ਆਪਣੀ ਪਾਰਟੀ ਦੇ ਨਾਲ ਹੀ ਉਹਨਾਂ ਨੇ ਯਾਨੀ ਕਿ ਉਹ ਜਲੰਧਰ ਜਾ ਕੇ ਚਲੋ BJP ਦੇ ਹੱਕ ਦੇ ਵਿੱਚ ਹੁੰਗਾਰਾ ਭਰ ਲਿਆ ਸੀਗਾ, ਪਰ ਹੁਣ ਤਾਂ ਉਹ ਪਾਰਟੀ ਆਪਣੀ ਛੱਡ ਕੇ ਕਾਂਗਰਸ ਦੇ ਵਿੱਚ ਹੀ ਆ ਗਏ ਨੇ ਉਹ।
ਨਵੇਂ ਲੀਡਰ ਅਤੇ ਪੁਰਾਣੇ ਲੀਡਰ ਤੋਂ ਫਰਕ?
ਨਵੇਂ ਲੀਡਰ 'ਚ ਅਤੇ ਪੁਰਾਣੇ ਲੀਡਰ 'ਚ ਕੋਈ ਇੰਨਾ ਬਹੁਤ ਜ਼ਿਆਦਾ ਤਾਂ ਫਰਕ ਨਹੀਂ ਹੈ, ਪਰ ਇਹ ਹੈ ਕਿ ਜਿਹੜਾ ਸਾਡਾ ਲੀਡਰ ਹੈ ਉਹ ਜਿੱਤੂਗਾ। ਔਰ ਉਹ ਜਿਹੜੀ ਇਹ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਸਭ ਕੁਛ ਭੁੱਲਣਾ ਪੈਂਦਾ ਸਮੇਂ ਦੇ ਹਿਸਾਬ ਨਾਲ, ਕਿਉਂਕਿ ਰਾਜਨੀਤੀ ਦੇ ਵਿੱਚ ਨਾ ਕੋਈ ਕਿਸੇ ਦਾ ਦੁਸ਼ਮਣ ਹੈ, ਨਾ ਕਿਸੇ ਦਾ ਕੋਈ ਦੋਸਤ ਹੈਗਾ। ਇੱਕ ਬਹੁਤ ਵੱਡੀ ਗੱਲ ਹੈਗੀ ਹੈ ਕਿ ਜੇ ਇੱਕ ਮੈਂ ਯਾਨੀ ਕਿ ਰਾਹੁਲ ਗਾਂਧੀ ਨੂੰ ਯਾਨੀ ਕਿ ਮਹਾਤਮਾ ਗਾਂਧੀ ਦੇ ਨਾਲ ਜੋੜਨਾ ਚਾਹੁੰਦਾ, ਕਿਉਂਕਿ ਉਹਨਾਂ ਨੇ 4000 ਕਿਲੋਮੀਟਰ ਯਾਤਰਾ ਕਰਨੀ, ਜਿਹਨੂੰ ਅੱਜ ਯਾਨੀ ਕਿ ਆਪਣੇ ਮੋਦੀ ਸਾਹਿਬ ਕਹਿੰਦੇ ਵੀ ਸ਼ਹਿਨਸ਼ਾਹ ਉਹ ਹੈ, ਉਹ ਆਪਣਾ ਕਿੰਨਾ ਸਮੇਂ ਕਿ ਸ਼ਹਿਨਸ਼ਾਹ ਆ ਵੀ ਰਾਜਾ ਉਹਨੂੰ ਕਹਿੰਦੇ ਨਾ ਆਪਣਾ ਰਾਹੁਲ ਗਾਂਧੀ ਨੂੰ। ਲੇਕਿਨ ਇੱਕ ਉਹਨਾਂ ਨੇ ਜ਼ਮੀਨੀ ਪੱਧਰ 'ਤੇ ਆ ਕੇ ਲੋਕਾਂ ਨਾਲ ਜੁੜੇ, ਲੋਕਾਂ ਦੀਆਂ ਤਕਲੀਫਾਂ ਦੇਖੀਆਂ, ਲੋਕਾਂ ਦੇ ਖੇਤਾਂ 'ਚ ਗਏ, ਲੋਕਾਂ ਨੇ ਯਾਨੀ ਕਿ ਸਮਝ ਲਓ ਵੀ ਉਹਨਾਂ ਨੇ ਧਾਨ ਵੀ ਰੁਪਾਏ, ਜਿਹੜੇ ਗਰੀਬ ਬੰਦੇ ਸੀਗੇ ਕਿਤੇ ਕਿਤੇ ਉਹਨਾਂ ਜਿਹੜੇ ਰਿਕਸ਼ਾ ਜਿਹੜੇ ਚਲਾ ਰਹੇ ਨੇ ਜਾਂ ਜਿਹੜੇ ਮਿਹਨਤ ਕਰ ਰਹੇ ਨੇ, ਉਹਨਾਂ ਲੋਕਾਂ ਨਾਲ ਮਿਲੇ। ਕੋਈ ਮੋਟਰਸਾਈਕਲ ਦਾ ਮਕੈਨਿਕ ਹੈ, ਉਹਨਾਂ ਨੂੰ ਕੀ ਪ੍ਰੋਬਲਮ ਆਉਂਦੀਆਂ ਨੇ, ਉਹਨਾਂ ਦੀ ਸਾਰੀਆਂ ਪ੍ਰੋਬਲਮਾਂ ਦੇਖੀਆਂ, ਉਹ ਸੁਣੀਆਂ, ਬਿਲਕੁਲ ਯਾਨੀ ਕਿ ਜ਼ਮੀਨੀ ਪੱਧਰ 'ਤੇ ਆ ਕੇ ਉਹਨਾਂ ਦੀਆਂ ਲੋਕਾਂ ਦੀਆਂ ਸਮੱਸਿਆ ਸੁਣੀਆਂ। ਔਰ ਇਹ ਉਹੀ ਕੋਈ ਹੰਢਿਆ ਹੋਇਆ ਲੀਡਰ ਸੁਣ ਸਕਦਾ। ਜਦੋਂ ਅਸੀਂ ਰਾਹੁਲ ਗਾਂਧੀ ਮਿਲੇ ਤਾਂ ਇਮੋਸ਼ਨਲ ਹੋਣਾ ਬਹੁਤ ਜ਼ਰੂਰੀ ਸੀਗਾ। ਲੱਗਿਆ ਸਾਨੂੰ ਕਿ ਇੱਕ ਜਿਹੜਾ ਇੰਨੇ ਘਰ ਉੱਚਾ ਵੱਡੇ ਘਰ ਦਾ ਲੀਡਰ, ਇੱਕ ਬਹੁਤ ਵੱਡੇ ਖਾਨਦਾਨ ਦਾ ਬੰਦਾ ਸੀਗਾ, ਔਰ ਜਦੋਂ ਅਸੀਂ ਉਹਨਾਂ ਨੂੰ ਦੇਖਿਆ ਵੀ ਯਾਰ ਇੰਨਾ ਤੁਰਿਆ ਔਰ ਬਿਲਕੁਲ ਇੱਕ ਟੀ ਸ਼ਰਟ ਦੇ ਵਿੱਚ ਚੱਲ ਰਿਹਾ ਹੋਇਆ, ਇੰਨੀਆਂ ਯਾਨੀ ਕਿ ਧੁੱਪ ਵੀ ਸਹਿ ਰਿਹਾ, ਬਾਰਿਸ਼ਾਂ ਵੀ, ਗਰਮੀ ਵੀ ਸਹੀ ਉਹਨੇ, ਤਾਂ ਇਮੋਸ਼ਨਲ ਤਾਂ ਹੋ ਗਈ ਸੀ ਅਸੀਂ ਯਾਨੀ ਦੇਖ ਕੇ ਉਹਨੂੰ। ਲਗਭਗ ਮੇਰੇ ਹਿਸਾਬ ਨਾਲ 1.5 ਲੱਖ ਵੋਟ ਦੀ ਜਿਹੜੀ ਆਪਾਂ ਲੀਡ ਲੈ ਕੇ ਉਹਨਾਂ ਨੂੰ ਜਿਤਾਵਾਂਗੇ। ਉਮੀਦ ਹੈ ਵੀ ਪਲੱਸ ਜਾਵਾਂਗੇ, ਤੋਂ ਘੱਟ ਨਹੀਂ ਜਾਂਦੇ।